ਜੀ ਦੋ ਗੁੱਟਾਂ ਦੇ ਵਿੱਚ ਫਾਇਰਿੰਗ ਹੋਈ ਹੈ। ਪੰਜਾਬੀ ਯੂਨੀਵਰਸਿਟੀ ਗੁਰੂ ਕਾਸ਼ੀ ਕੈਂਪਸ ਤਲਵੰਡੀ ਸਾਬੋ। ਦੋ ਗੁੱਟਾਂ ਦੇ ਵਿੱਚ ਹੋਈ ਹੈ, ਪੂਰੀ ਫਾਇਰਿੰਗ ਹੋਈ, ਕੋਈ ਲੜਾਈ ਰੌਲਾ ਮਸ਼ਵਰਾ ਹੋਊ। ਦੋ ਗੱਡੀਆਂ ਆਈਆਂ, ਸਕਾਰਪੀਓ ਕਾਲੇ ਰੰਗ ਦੀ ਤੇ ਕਰੋਲਾ ਗੱਡੀ ਤੇ ਇੱਕ ਆਹ ਗੱਡੀ ਹੈ। ਇਹ ਗੱਡੀ ਵੀ ਛੱਡ ਕੇ ਚਲੇ ਗਏ, ਉਹਦੇ ਇੱਕ ਦੇ ਜ਼ਿਆਦੇ ਫਾਇਰ ਵੱਜ ਗਏ, ਉਹ ਬਠਿੰਡੇ ਦਾਖਲ ਕਰਵਾਇਆ ਹਸਪੀਟਲ ਦੇ ਵਿੱਚ। ਹਸਪੀਟਲ ਨਹੀਂ ਪਤਾ, ਸ਼ਾਇਦ ਓਮਜ ਹੋਵੇ ਆ, ਮੈਕਸ ਦੇ ਵਿੱਚ, ਮੈਕਸ ਦੇ ਵਿੱਚ ਦਾਖਲ ਕਰਵਾਇਆ। ਤੇ ਆਹ ਗੱਡੀ ਚੱਲਦੀ ਛੱਡ ਗਏ। ਆਹ ਗੱਡੀ ਦਾ ਨੰਬਰ ਤੁਹਾਨੂੰ ਦਿਖਾਤਾ, ਵਾਈਪਰ ਵੀ ਚੱਲਦੇ ਛੱਡੇ ਆ। ਮੇਨ ਰੋਡ ਦੇ ਬਿਲਕੁਲ ਉੱਪਰ ਖੜੀ ਹੈ ਗੱਡੀ ਇਹ। ਆਹ ਤੁਹਾਨੂੰ ਬੈਕ ਸਾਈਡ ਤੋਂ ਮੈਂ ਦਿਖਾਉਣਾ ਨੰਬਰ ਤੇ ਆ ਰਮਾਣਾ ਪਤਾ ਨਹੀਂ ਕੀ ਲਿਖਿਆ ਹੋਇਆ। ਤੇ ਉਹਨਾਂ ਨੇ ਫਾਇਰ ਮਾਰੇ ਆ, ਮੀਟਰ ਦੇ ਵਿੱਚ ਵੀ ਫਾਇਰ ਵੱਜੇ ਆ, ਬਿਜਲੀ ਵਾਲੇ ਮੀਟਰਾਂ ਦੇ ਵਿੱਚ ਦੀ ਫਾਇਰ ਲੰਘੇ ਆਰ ਪਾਰ। ਆਹ ਗੱਡੀ ਹੈ, ਦੇਖ ਲਓ ਕਿਹਦੀ ਗੱਡੀ ਹੈ ਇਹ। ਤੇ ਅੱਗੇ ਤੁਹਾਨੂੰ ਦਿਖਾਉਣਾ ਮੀਟਰ ਵੀ ਮੈਂ।
ਇੱਧਰ ਟੱਪ ਗਿਆ ਹੋਊਗਾ।
ਆਹ ਤਾਂ ਸੀਵਰੇਜ ਚ ਡਿੱਗ ਪਿਆ।
ਇੱਧਰ ਟੱਪ ਗਿਆ ਬਈ, ਇੱਧਰ ਟੱਪ ਗਿਆ।
ਆਹ ਦੇਖ ਬਾਹਰ ਬਾਈ ਮੂਹਰਾ ਨਿਕਲਿਆ ਪਿਆ ਤਾਂ ਉਹ ਦੇਖ, ਇਹਦੇ ਥੱਲੇ ਦੀ ਨਿਕਲਿਆ, ਮੂਹਰੇ ਡਿੱਗਿਆ, ਇੱਧਰ ਵੀ ਨਹੀਂ ਡਿੱਗਿਆ।
ਇੱਥੇ ਦੀ ਨਿਕਲ ਗਿਆ।
ਹੂੰ।